ਇਹ ਵੀਰਾ ਰਾਤ 12 ਵਜੇ ਆਏ ਆ।
ਨਾਮ ਕੀ ਤੁਹਾਡਾ?
ਮੇਰਾ ਦਰਸ਼ਨ ਕੌਰ।
ਤੇ ਕੀ ਗੱਲ ਹੋਈ ਹੈ?
ਰਾਤ ਦੇ 12 ਵਜੇ ਆਏ ਆ।
ਕਿੱਥੇ?
ਇੱਥੇ ਗੁਰਦੁਆਰੇ।
ਕਿਹੜਾ ਗੁਰਦੁਆਰਾ?
ਇਹ ਹੈਗਾ ਮੋਰੀ ਗੇਟ।
ਅੱਛਾ।
ਮੋਰੀ ਗੇਟ।
ਅੱਛਾ, ਤੇ ਕੀ ਹੋਇਆ?
ਤੇ ਰਾਤ ਦੇ 12 ਵਜੇ ਆਣ ਕੇ ਉਹ ਬਾਬਿਆਂ ਨੇ ਬਾਹਰੋਂ ਬੂਹਾ ਮਾਰਤਾ ਤੇ ਮੁੜ ਕੇ ਇੱਥੋਂ ਪੈਸੇ ਕੱਢ ਕੇ ਗੋਲਕ ਚੋਂ ਤੇ ਲੈ ਗਏ।
ਤੇ ਗੋਲਕ ਤੋੜੀ ਆ?
ਗੋਲਕ ਤੋੜੀ ਆ।
ਅੰਦਰ ਬੇਅਦਬੀ ਤਾਂ ਨਹੀਂ ਹੋਈ?
ਅੰਦਰ ਨਹੀਂ, ਬਾਬਾ ਜੀ ਤਾਂ ਬਚ ਗਏ ਆ। ਤੇ ਆ ਜਿਹੜਾ ਅੰਦਰ ਬੂਹਾ ਤੋੜ ਕੇ ਲੋਕ ਸਾਰੇ ਤੋੜਦੇ ਆ, ਤੋੜ ਕੇ ਲੰਘੇ।
ਪੈਸੇ ਕਿੰਨੇ ਕੁ ਲੱਗੇ ਅੰਦਾਜ਼ਾ?
ਮੈਂ ਕਿਹਾ ਹੁਣ ਉਹ ਵਿਚਾਰੇ ਦੱਸਦੇ ਥੋੜਾ ਕਿੰਨੇ ਵਿਚਾਰਿਆਂ ਨੇ ਹਨਾ ਨਾ ਗੋਲਕ ਚ ਉਹਨਾਂ ਵੇਖੀ ਸੀ ਕਿੰਨੇ ਆ।
ਕਿੰਨੀ ਦੇਰ ਦੀ ਗਈ ਗੋਲਕ ਚ ਪਈ ਮਾਇਆ ਕਿੰਨੀ ਦੇਰ?
3-4 ਮਹੀਨੇ ਦੀ ਭਰਾਵਾ।
ਕਿੰਨਾ ਕੁ ਹੋਊ ਤੁਹਾਡੇ ਹਿਸਾਬ ਨਾਲ ਲਗਭਗ ਕਿੰਨਾ?
ਨਹੀਂ, ਆਪਾਂ ਨਹੀਂ ਕਹਿ ਸਕਦੇ ਕੋਈ, ਇਹ ਗੱਲ ਝੂਠੀ ਨਹੀਂ ਆਪਾਂ ਕਰ ਸਕਦੇ, ਗੁਰੂ ਘਰ ਆ। ਇਹ ਉਹਨਾਂ ਨੂੰ ਪਤਾ ਵਿਚਾਰਿਆਂ ਨੂੰ ਤੇ ਜਾਂ ਉਹ ਰੱਬ ਨੂੰ ਪਤਾ।
ਮਤਲਬ
ਤੁਸੀਂ ਵੀ ਇੱਥੇ
ਆਹ ਨਾਲ ਹੀ ਆਪਣਾ ਘਰ ਹੈ।
ਮਾਤਾ ਜੀ, ਹੁਣ ਗੁਰੂ ਘਰਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਣਾ ਸ਼ੁਰੂ।
ਵੀਰਾ ਪਹਿਲਾਂ ਗੁਰੂ ਘਰ ਨੂੰ ਤੇ ਪਹਿਲਾਂ ਰੱਖਦੇ ਆ, ਹੁਣ ਨਹੀਂ ਕੋਈ ਛੱਡਦੇ ਗੁਰੂ ਘਰ ਤੋਂ। ਹੁਣ ਤੇ ਇੰਨਾ ਡਰ ਗੁਰੂ ਘਰ ਚੋਂ ਵੀ ਡਰ ਆਉਂਦਾ, ਬਾਬੇ ਜਿਹੜੇ ਬੈਠੇ ਆ ਨਾ ਉਹ ਵੀ ਵਿਚਾਰੇ ਡਰਦੇ ਆ। ਰਾਤ ਉਹਨਾਂ ਦਾ ਬੂਹਾ ਬਾਹਰੋਂ ਮਾਰਤਾ, ਉਹਨਾਂ ਨੂੰ ਅੰਦਰ ਦੇ ਦਿੱਤਾ।
ਅੱਛਾ।
ਹਾਂ, ਉਹਨਾਂ ਨੂੰ ਬੂਹਾ, ਉਹਨਾਂ ਦਾ ਪਹਿਲਾਂ ਬੂਹਾ ਮਾਰਿਆ ਵੀ ਬਾਹਰ ਨਾ ਨਿਕਲਣਾ। ਹਾਂ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਆ?
12 ਵਜੇ।
ਅੱਛਾ, ਤੇ ਕਿੰਨੇ ਜਾਣੇ ਪਤਾ ਲੱਗਾ?
ਤਿੰਨ ਜਾਣੇ।
ਅੱਛਾ, ਕਾਹਤੇ ਆਏ?
ਇਹ ਨਹੀਂ ਪਤਾ, ਪਰ ਬਾਹਰ ਨਹੀਂ ਕੋਈ ਨਿਕਲਿਆ।
ਕੈਮਰੇ ਲੱਗੇ ਤੇ?
ਕੈਮਰੇ ਲੱਗੇ।
ਤੇ ਵਿੱਚ ਆਈ ਵੀਡੀਓ?
ਆਹ ਤਿੰਨ ਜਾਣੇ ਆਏ ਨਾ ਵੀਡੀਓ ਆਏ।
ਕੀ ਮੰਗ ਕਰਦੇ ਜੀ?
ਮੰਗਦੇ ਇਹੀ ਕਰ ਵੀ ਗੁਰੂ ਘਰ ਦੇ ਨਾਲ ਇਸ ਤਰ੍ਹਾਂ ਹੋ ਗਿਆ ਤੇ ਇਹ ਮਿਲਣਾ ਚਾਹੀਦਾ ਇਨਸਾਫ ਸਾਨੂੰ ਮਹੱਲੇ ਚਾਹੀਦਾ, ਭਲਕੇ ਸਾਡੇ ਮਹਾਰਾਜ ਜੀ ਵੀਰਾਂ ਦਾ ਵੀ ਦਰਸ਼ਨ।
ਰਘਬੀਰ ਸਿੰਘ ਜੀ।
ਗੁਰਮੀਤ ਸਿੰਘ, ਕੀ ਗੱਲ ਹੋਈ ਆ?
ਰਘਬੀਰ, ਮੈਂ ਤੇ ਸੈਰ ਕਰਕੇ ਆ ਰਿਹਾ ਭਾਈ ਸਾਹਿਬ, ਤੇ ਉੱਥੋਂ ਪਤਾ ਲੱਗਾ ਜਨਾਨੀਆਂ ਕੋਲ ਤੇ ਇਦਾਂ ਕਿ ਗੁਰਦੁਆਰੇ ਚੋਰੀ ਹੋ ਗਈ ਹੈ।
ਅੱਛਾ।
ਤੇ ਭਜਨ ਭਾਈ ਤੇ ਮੈਨੂੰ ਜਾਣਦੇ, ਮੈਂ ਚਲੋ ਮੈਂ ਪੁੱਛਾਂ।
ਕੀ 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 ਲੱਗੇ ਤੁਹਾਨੂੰ?
ਇਹ ਮੈਨੂੰ ਪਤਾ ਤਾਂ ਨਹੀਂ ਹੈਗਾ, ਚਲੋ ਮੈਨੂੰ ਲੋਕਾਂ ਨੂੰ ਪਤਾ ਲੱਗਾ, ਸਮਾਨ ਚੁੱਕ ਕੇ ਲੈ ਗਏ, ਗੱਲਾ ਤੋੜ ਕੇ ਲੈ ਗਏ ਆ।
ਕਿੰਨੇ ਜਣੇ ਆਏ ਦੱਸ ਦਿਓ।
ਬਸ ਚਾਰ ਪੰਜ ਜਣੇ ਆਏ ਆ।
ਹਥਿਆਰ ਵੀ ਹੈਗੇ ਸੀ ਉਹਨਾਂ ਕੋਲ?
ਹਥਿਆਰ ਤੇ ਬਗੈਰ ਕੋਈ ਆਉਂਦਾ, ਤੁਹਾਨੂੰ ਪਤਾ, ਖਾਲੀ ਵੀ ਆਉਂਦਾ।
ਇਹ ਕਦੋਂ ਦੀ ਵਾਰਦਾਤ ਹੈ?
ਇਹ ਰਾਤੀ 12 ਵਜੇ ਦੀ ਗੱਲ ਆ।
ਠੀਕ ਹੈ।
ਕੈਮਰੇ ਸੀਸੀਟੀਵੀ ਲੱਗੇ ਆ, ਆਈ ਫੋਟੋ ਉਹਦੇ?
ਪਤਾ ਨਹੀਂ, ਕਹਿੰਦੇ ਲੱਗੇ ਤੇ ਹੈਗੇ ਆ।
ਇਹ ਗੁਰਦੁਆਰਾ ਸਾਹਿਬ ਦਾ ਕੀ ਨਾਂ ਜੀ?
ਇਹ ਗੁਰਦੁਆਰੇ ਦਾ ਨਾਂ ਹੈਗਾ ਜੀ ਮੋਰੀ ਗੇਟ ਦਰਵਾਜ਼ਾ, ਮੋਰੀ ਗੇਟ ਦਰਵਾਜ਼ਾ ਕਹਿੰਦੇ ਇਹਨੂੰ। ਸ਼ਾਮ ਸਿੰਘ ਦਾ ਗੁਰਦੁਆਰਾ, ਸ਼ਾਮ ਸਿੰਘ ਦਾ ਗੁਰਦੁਆਰਾ।
ਤੇ ਇਹ ਦੱਸਿਓ ਕਿ ਪੁਲਿਸ ਆਈ?
ਪੁਲਿਸ ਆਈ, ਬਸ ਹੋ ਕੇ ਚਲ ਗਈ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਆ ਜੀ, ਇਹ ਬਹੁਤ ਮਾੜਾ ਹੋ ਰਿਹਾ। ਅੱਜ ਬੰਦਿਆਂ ਤੇ ਲੁੱਟਦੇ ਲੁੱਟਦੇ ਸੀ ਤੇ ਹੁਣ ਗੁਰਦੁਆਰਿਆਂ 'ਚ ਵੀ ਜੋ ਵੀ ਗੁਰੂ ਘਰ ਦੀ ਬੇਅਦਬੀ ਹੋ ਰਹੀ ਹੈ, ਜੇ ਸਾਡੀ ਵੀ ਹੋ ਰਹੀ ਹੈ, ਇਸ ਹਿਸਾਬ ਨਾਲ ਬਹੁਤ ਮਾੜਾ ਹੋ ਰਿਹਾ ਜੀ। ਜੇ ਇਨਸਾਨਾਂ ਨਹੀਂ ਛੱਡਦੇ ਤੇ ਗੁਰਦੁਆਰਿਆਂ ਨੂੰ ਛੱਡਣ ਦੇ ਹੁਣ।
ਕਿਸ ਤਰ੍ਹਾਂ ਦਾ ਸਮਾਂ ਆ ਗਿਆ?
ਬਹੁਤ ਮਾੜਾ ਆ ਗਿਆ ਜੀ ਸਮਾਂ, ਬਹੁਤ ਮਾੜਾ ਆ ਗਿਆ।
ਸਮਾਂ ਤੇ ਵੀਰੇ ਕੋਈ ਗੱਲ ਕਰਨ ਵਾਲੀ ਨਹੀਂ।
ਆ ਗਏ ਇੱਥੇ, ਫਿਰ ਇਕੱਠੇ ਹੋ ਗਏ ਸਾਰੇ ਫਿਰ।
ਅੱਛਾ।
ਤੋ ਆਪੇ ਆਏ ਤੇ ਆਪੇ ਚਲ ਗਏ।
ਕਿੰਨੇ ਜਾਣੇ ਸੀ?
ਅੰਦਰ ਇੱਕੋ ਹੀ ਆਇਆ।
ਤੇ ਬਾਹਰ ਟੋਟਲ ਕਿੰਨੇ ਚੋਰ ਸੀ?
ਬਾਹਰ ਦਾ ਨਹੀਂ ਪਤਾ ਹੁਣ, ਬਾਹਰ ਤਿੰਨ ਜਾਣੇ ਆਖਣ ਡਏ ਆ ਵੀ ਹਥਿਆਰ ਹਥਿਊਰ ਉਹਨਾਂ ਫੜੇ ਆ, ਉਹਨਾਂ ਹਥਿਆਰ ਬਾਹਰੋਂ ਫੜ ਕੇ ਅੰਦਰ ਲਿਆਏ, ਹਥਿਆਰ ਫਿਰ ਕਟਰ ਕਟਰ ਕੱਟੇ ਆ। ਅੰਦਰ ਇੱਕੋ ਹੀ ਦਰਬਾਰ ਦੇ ਅੰਦਰ ਫਿਰਦਾ, ਸਾਡੇ ਪਾਸੇ ਵੀ ਇੱਕੋ ਹੀ ਆਇਆ।
ਤੇ ਬੇਅਦਬੀ ਤੇ ਨਹੀਂ ਕੀਤੀ ਉਹਨਾਂ ਨੇ ਕੋਈ?
ਬੇਅਦਬੀ ਨਹੀਂ ਕਿ ਗੋਲਕ ਤੋੜੀ ਆ ਤੇ ਗੋਲਕ ਪੈਸੇ ਕੱਢ ਕੇ ਲੈ ਗਏ।
ਕਿੰਨੇ ਕੁ ਪੈਸੇ ਸੀ ਤੁਹਾਡੇ ਹਿਸਾਬ ਨਾਲ?
ਪੈਸਾ ਭਾਜੀ ਹੁਣ 3 ਮਹੀਨਿਆਂ ਦਾ ਚੜਾਵਾ ਹੀ ਪਤਾ ਨਹੀਂ ਹੁਣ, ਅੰਦਾਜ਼ਾ ਨਹੀਂ ਕਦੀ।
ਅੰਦਾਜ਼ਾ ਹੀ ਆ ਕੋਈ 30 ਕੁ ਹਜ਼ਾਰ ਤੋਂ ਘੱਟ ਨਹੀਂ ਹੋਊਗਾ, ਜ਼ਿਆਦਾ ਹੀ ਹੋਊਗਾ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਜੀ?
ਪ੍ਰਸ਼ਾਸਨ ਨੂੰ ਕੀ ਕਹਿਣਾ ਹੁਣ, ਇਹ ਹੁਣ ਸਰਕਾਰ ਹੀ ਸੋਚੇ ਵੀ ਚਲੋ ਸਾਡੀ ਤੇ ਰੋਟੀ ਰੋਜੀ ਖੋਹ ਕੇ ਲੈ ਗਿਆ ਜਿਹੜਾ ਕੋਈ ਲੈ ਗਿਆ, ਵੀ 3 ਮਹੀਨਿਆਂ ਬਾਅਦ ਇਕੱਠੇ ਚਾਰ ਪੈਸੇ ਕੱਢਣੇ ਸੀ ਤੇ ਖਰਚਾ ਕਰਨਾ ਸੀ ਦੋ ਘਰ ਦੋ ਪਰਿਵਾਰਾਂ ਦਾ, ਤੇ ਜਿਹੜਾ ਲੁੱਟ ਕੇ ਕੋਈ ਗਾਹ ਗਿਆ ਸਾਡਾ।
ਮਾਤੇ ਗੁਰੂ ਘਰ ਵੀ ਨਹੀਂ ਛੱਡ ਰਿਹਾ ਚੋਰ, ਕੀ ਕਹਿਣਾ?
ਨਹੀਂ ਛੱਡ ਜੀ, ਜੀ ਖਰੇ ਉੱਠ ਕਰੋ ਤੇ ਫਿਰ ਸਾਨੂੰ ਮਾਰ ਜਾਂਦੇ, ਕੀ ਤਾਂ ਕੀ ਕਰਦੇ ਸਾਡਾ। ਇੱਥੇ ਕੁੰਡਾ ਮਾਰ ਕੇ ਸਾਡਾ ਬਚਾਅ ਹੋ ਗਿਆ।
ਪੁਲਿਸ ਆਈ?
ਹਾਂਜੀ, ਪੁਲਿਸ ਵਾਲੇ ਆਏ।
ਕੀ ਕਹਿੰਦੇ ਪੁਲਿਸ ਵਾਲੇ?
ਬਸ ਪੁਲਿਸ ਕੈਮਰੇ ਨਾਲ ਹੀ ਵੇਖ ਕੇ ਚੱਲ ਗਏ ਆ ਵੀ ਪਰਚਾ ਮੇਰਾ ਖਿਆਲ ਕੱਟ ਕੇ ਜਾਪਦੇ, ਤੇ ਗੁਆਂਢੀਆਂ ਦੇ ਸਾਰੇ ਕੈਮਰੇ ਕੋਲ ਸਹਿ ਚੱਕ ਕਰਕੇ ਗਏ ਵੀ ਕਿੱਥੋਂ ਤੱਕ ਜਾਣ ਡਿਆ ਬੰਦਾ, ਤੇ ਬੰਦਾ ਇੱਕੋ ਹੀ ਲੰਮਾ ਜਿਹਾ ਜਵਾਨ ਬੜਾ ਤੇ ਸਿਰ ਤੇ ਟੋਪੀ ਪਾਈ ਤੇ ਮੂੰਹ ਬੱਧਾ ਉਹਨੇ।
ਕੀ ਅੱਜ ਮੋਰੀ ਗੇਟ ਗੁਰਦੁਆਰਾ ਸਾਹਿਬ 'ਚ ਚੋਰੀ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ?
ਅੱਜ ਜੀ ਸਾਨੂੰ ਨਾ ਇੱਕ ਤੜਕਸਾਰ ਜਿਹੜੀ ਇੱਕ ਕੰਪਲੇਂਟ ਆਈ ਸੀ ਵੀ ਇਸ ਤਰ੍ਹਾਂ ਗੁਰਦੁਆਰਾ ਸ਼ਾਮ ਸਿੰਘ ਆ ਮੋਰੀ ਗੇਟ ਦੇ ਵਿੱਚ, ਉੱਥੇ ਕੋਈ ਇਦਾਂ ਦੀ ਚੋਰੀ ਦੀ ਵਾਰਦਾਤ ਹੋਈ ਹੈ। ਸਾਡੇ ਚੌਕੀ ਇੰਚਾਰਜ ਏਐਸਏ ਜੋਗਿੰਦਰ ਸਿੰਘ ਜੀ ਮੌਕਾ ਦੇ ਉੱਤੇ ਗਏ ਸੀ, ਉਹਨਾਂ ਸਾਰਾ ਮੌਕਾ ਵਗੈਰਾ ਵੇਖਿਆ ਆ, ਸੀਸੀਟੀਵੀ ਫੁਟੇਜ ਵਗੈਰਾ ਉਹ ਖੰਗਾਲ ਰਹੇ ਨੇ ਤੇ ਜਿੰਨੇ ਵੀ ਜਿਹੜੇ ਇੱਦਾਂ ਦੇ ਕੋਈ ਬੈਡ ਐਲੀਮੈਂਟਸ ਹੈਗੇ ਨੇ ਉਹਨਾਂ ਸਾਰਿਆਂ ਬਾਰੇ ਉਹ ਪਤਾ ਲਗਾ ਰਹੇ ਨੇ। ਅਸੀਂ ਜਲਦੀ ਤੋਂ ਜਲਦੀ ਜਿਹੜੀ ਉਹ ਚੋਰੀ ਜਿਹੜੀ ਉਹ ਟਰੇਸ ਕਰ ਲਈ ਜਾਏਗੀ।
ਕਿੰਨੇ ਪੈਸੇ ਕੱਢ ਕੇ ਖੜੇ ਗਏ?
ਕੋਈ ਸਮਥਿੰਗ 20-25 ਹਜ਼ਾਰ ਰੁਪਏ ਦੀ ਕਰਦੇ ਆ, ਅਜੇ ਐਗਜ਼ੈਕਟ ਅਮਾਉਂਟ ਉਹਨਾਂ ਨੂੰ ਨਹੀਂ ਪਤਾ, 20-25 ਹਜ਼ਾਰ ਰੁਪਏ ਦੀ ਕੋਈ ਗੱਲ ਕਰ ਰਹੇ ਆ।
ਪਰਿਵਾਰ ਵਾਲੇ ਕਹਿੰਦੇ ਸਾਨੂੰ ਬਾਹਰੋਂ ਕੁੰਡਾ ਲਗਾਤਾ ਸੀਗਾ।
ਉਹ ਪਰਿਵਾਰ ਰਹਿੰਦਾ ਉੱਥੇ ਹੈ, ਐਕਚੁਅਲੀ ਉੱਥੇ ਰਹਿ ਰਿਹਾ ਉਹ ਪਰਿਵਾਰ, ਤੇ ਉਹ ਫਿਰ ਆਟੋਮੈਟਿਕਲੀ ਚੋਰਾਂ ਨੇ ਵੀ ਕਰਨਾ ਹੀ ਕਰਨਾ ਸੀ ਵੀ ਇਹ ਕਿਤੇ ਉੱਠ ਨਾ ਪੈਣ, ਉਹਨਾਂ ਬਾਹਰੋਂ ਉਹਨਾਂ ਨੂੰ ਕੁੰਡਾ ਲਾਤਾ। ਉਹ ਉਹਨਾਂ ਅੰਦਰੋਂ ਕੁੰਡਾ ਲਾਇਆ ਸੀ, ਇਹਨਾਂ ਬਾਹਰੋਂ ਕੁੰਡਾ ਲਾਤਾ ਜੀ ਉਹਨਾਂ ਨੇ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ?
ਸੀਸੀਟੀਵੀ ਕੈਮਰੇ ਅਸੀਂ ਵੇਖ ਰਹੇ ਹਾਂ, ਸਾਰੇ ਆਉਣ ਜਾਣ ਵਾਲੇ ਰਸਤੇ ਸਾਰੇ ਵੇਖ ਰਹੇ ਹਾਂ, ਉਹਨਾਂ ਦੇ ਬੰਦਿਆਂ ਦੀ ਸ਼ਨਾਖਤ ਸਾਨੂੰ ਹੋ ਜਾਣੀ।